ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਲਾਸ ਏਂਜਲਸ 'ਚ ਵਿਗੜੇ ਹਾਲਾਤ,ਲੱਗ ਗਿਆ ਕਰਫਿਊ, ਬੇਕਾਬੂ ਹੋਈ ਸਥਿਤੀ। ਆਸਟ੍ਰੇਲੀਅਨ ਪੱਤਰਕਾਰ ਨੂੰ ਯੂਐਸ ਪੁਲਿਸ ਨੇ ਮਾਰੀ ਗੋਲੀ, ਕੈਮਰੇ 'ਚ ਕੈਦ ਹੋਈ ਘਟਨਾ। ਕੈਬਨਿਟ ਮੰਤਰੀ ਧਾਲੀਵਾਲ ਨੇ ਅਜਨਾਲਾ ਥਾਣੇ ਜਾ ਕੇ ਨਸ਼ਾ ਤਸਕਰਾਂ ਨੂੰ ਛੁਡਵਾਇਆ, ਭਾਜਪਾ। ਸਿੱਧੂ ਮੂਸੇਵਾਲਾ ਦਾ ਅੱਜ ਜਨਮ ਦਿਨ, ਰਿਲੀਜ਼ ਹੋਏ ਤਿੰਨ ਨਵੇਂ ਗੀਤ। ਭਾਜਪਾ ਨੇ ਸਟਾਰ ਪ੍ਰਚਾਰਕਾਂ ਦੀ ਲਿਸਟ ਕੀਤੀ ਜਾਰੀ, ਕੈਪਟਨ ਅਮਰਿੰਦਰ ਸਿੰਘ ਨੂੰ ਵੀ ਮਿਲੀ ਜ਼ਿੰਮੇਵਾਰੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਮਰੀਕਾ ਦੇ ਲਾਸ ਏਂਜਲਸ ਵਿੱਚ ਸਥਿਤੀ ਬੇਕਾਬੂ ਹੁੰਦੀ ਜਾ ਰਹੀ ਹੈ। ਲਾਸ ਏਂਜਲਸ ਦੇ ਮੇਅਰ ਕੈਰਨ ਬਾਸ ਨੇ ਭੰਨਤੋੜ ਅਤੇ ਲੁੱਟਮਾਰ ਨੂੰ ਰੋਕਣ ਲਈ ਬੀਤੇ ਦਿਨੀ ਡਾਊਨਟਾਊਨ ਖੇਤਰ ਵਿੱਚ ਕਰਫਿਊ ਲਗਾਇਆ। ਬਾਸ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਇੱਕ ਸਥਾਨਕ ਐਮਰਜੈਂਸੀ ਦਾ ਐਲਾਨ ਕੀਤਾ ਗਿਆ ਹੈ ਤੇ ਕਰਫਿਊ ਮੰਗਲਵਾਰ ਰਾਤ ਅੱਠ ਵਜੇ ਤੋਂ ਬੁੱਧਵਾਰ ਸਵੇਰੇ ਛੇ ਵਜੇ ਤੱਕ ਲਾਗੂ ਰਹੇਗਾ। ਉਹਨਾਂ ਨੇ ਕਿਹਾ ਹੈ ਕਿ ਤੇਈ ਵਪਾਰਕ ਅਦਾਰਿਆਂ ਵਿੱਚ ਲੁੱਟ-ਖੋਹ ਤੋਂ ਬਾਅਦ ਅਸੀਂ ਇੱਕ ਨਾਜ਼ੁਕ ਬਿੰਦੂ ਤੇ ਪਹੁੰਚ ਗਏ ਹਾਂ। ਡਾਊਨਟਾਊਨ ਖੇਤਰ ਦੇ ਇੱਕ ਵਰਗ ਮੀਲ ਖੇਤਰ ਵਿੱਚ ਕਰਫਿਊ ਲਾਗੂ ਹੋਵੇਗਾ, ਜਿਸ ਵਿੱਚ ਉਹ ਖੇਤਰ ਵੀ ਸ਼ਾਮਿਲ ਹੈ ਜਿੱਥੇ ਸ਼ੁੱਕਰਵਾਰ ਤੋਂ ਵਿਰੋਧ ਪ੍ਰਦਰਸ਼ਨ ਚੱਲ ਰਹੇ ਨੇ। ਮਸ਼ਹੂਰ ਅਮਰੀਕੀ ਸ਼ਹਿਰ ਲਾਸ ਏਂਜਲਸ 'ਚ ਸਥਿਤੀ ਪੂਰੀ ਤਰ੍ਹਾਂ ਬਦਲ ਗਈ ਹੈ। ਅਮਰੀਕੀ ਲੋਕ ਸੜਕਾਂ ਤੇ ਨੇ ਅਤੇ ਟਰੰਪ ਸ਼ਾਸਨ ਵਿਰੁੱਧ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਸ ਦੌਰਾਨ ਲਾਸ ਏਂਜਲਸ ਵਿਰੋਧ ਨਾਲ ਸੰਬੰਧਿਤ ਇੱਕ ਵਾਇਰਲ ਵੀਡੀਓ ਸੋਸ਼ਲ ਮੀਡੀਆ ਤੇ ਸੁਰਖੀਆਂ ਵਿੱਚ ਹੈ। ਵਾਇਰਲ ਵੀਡੀਓ ਵਿੱਚ ਅਮਰੀਕੀ ਪੁਲਿਸ ਇੱਕ ਆਸਟ੍ਰੇਲੀਅਨ ਪੱਤਰਕਾਰ ਨੂੰ ਗੋਲੀ ਮਾਰਦੀ ਹੋਈ ਕੈਮਰੇ ਦੇ ਵਿੱਚ ਕੈਦ ਹੋਈ ਹੈ। ਲਾਸ ਏਂਜਲਸ ਵਿਰੋਧ ਪ੍ਰਦਰਸ਼ਨ ਦੌਰਾਨ ਲੋਕਤੰਤਰ ਦੇ ਖੁੱਲ੍ਹੇਆਮ ਕੋਰਾ ਲਗਾਉਣ ਨਾਲ ਸੰਬੰਧਿਤ ਇਹ ਮਾਮਲਾ ਹੁਣ ਦੁਨੀਆ ਦੇ ਹਰ ਕੋਨੇ ਦੇ ਵਿੱਚ ਪਹੁੰਚ ਗਿਆ ਹੈ। ਆਸਟ੍ਰੇਲੀਅਨ ਪੱਤਰਕਾਰ ਲਾਰੈਨ ਟੋਮਾਸੀ, ਜੋ ਪੂਰੀ ਤਰ੍ਹਾਂ ਘਟਨਾ ਨੂੰ ਯੋਜਨਾਬੱਧ ਢੰਗ ਨਾਲ ਕਵਰ ਕਰ ਰਹੀ ਸੀ, ਅਮਰੀਕੀ ਪੁਲਿਸ ਦੇ ਨਿਸ਼ਾਨੇ ਤੇ ਆ ਗਈ। ਅਮਰੀਕੀ ਪੁਲਿਸ ਨੇ ਲਾਸ ਏਂਜਲਸ ਵਿਰੋਧ ਪ੍ਰਦਰਸ਼ਨ ਦੌਰਾਨ ਇੱਕ ਨਿੱਜੀ ਨਿਊਜ਼ ਚੈਨਲ ਨਾਲ ਜੁੜੇ ਆਸਟ੍ਰੇਲੀਅਨ ਪੱਤਰਕਾਰ ਨੂੰ ਨਿਸ਼ਾਨਾ ਬਣਾਇਆ। ਵਾਇਰਲ ਵੀਡੀਓ ਵਿੱਚ ਅਮਰੀਕੀ ਪੁਲਿਸ ਨੂੰ ਇੱਕ ਮਹਿਲਾ ਪੱਤਰਕਾਰ ਨੂੰ ਲੱਤ ਵਿੱਚ ਗੋਲੀ ਮਾਰਦੇ ਹੋਏ ਦੇਖਿਆ ਜਾ ਸਕਦਾ ਹੈ। ਪੱਤਰਕਾਰ ਲਾਰੈਨ ਟੋਮਾਸੀ ਲੱਤ ਵਿੱਚ ਗੋਲੀ ਲੱਗਣ ਕਾਰਨ ਮੂਧੇ ਮੂੰਹ ਡਿੱਗ ਪਈ ਅਤੇ ਕਵਰੇਜ ਬੰਦ ਹੋ ਗਈ।
You just shut the fuck up! You okay?
Yeah, I'm good.
Are you okay?
ਉੱਨੀ ਜੂਨ ਨੂੰ ਪੰਜਾਬ ਦੇ ਲੁਧਿਆਣਾ ਵਿੱਚ ਉਪ ਚੋਣਾਂ ਹੋਣੀਆਂ ਨੇ। ਇਸ ਤੋਂ ਪਹਿਲਾਂ ਭਾਜਪਾ ਲੀਡਰਸ਼ਿਪ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਅਜਨਾਲਾ ਪੁਲਿਸ ਸਟੇਸ਼ਨ ਜਾਣ ਅਤੇ ਪੁਲਿਸ ਦੁਆਰਾ ਹੈਰੋਇਨ ਸਮੇਤ ਫੜੇ ਗਏ ਨੌਜਵਾਨਾਂ ਨੂੰ ਛੁਡਵਾਉਣ ਦਾ ਦੋਸ਼ ਲਗਾਇਆ ਹੈ। ਭਾਜਪਾ ਕੁਲਦੀਪ ਧਾਲੀਵਾਲ ਦੀ ਪੁਲਿਸ ਸਟੇਸ਼ਨ ਦੇ ਐਸਐਚਓ ਨਾਲ ਹੋਈ ਗੱਲਬਾਤ ਦਾ ਵੀਡੀਓ ਵੀ ਜਾਰੀ ਕਰ ਰਹੀ ਹੈ। ਭਾਜਪਾ ਨੇ ਨਸ਼ਿਆਂ ਵਿਰੁੱਧ ਸਰਕਾਰ ਦੀ ਇਸ ਮੁਹਿੰਮ ਨੂੰ ਸਿਰਫ ਡਰਾਮਾ ਕਰਾਰ ਦਿੱਤਾ ਹੈ। ਭਾਜਪਾ ਦੇ ਸੂਬਾ ਜਨਰਲ ਸਕੱਤਰ ਅਨਿਲ ਸਰੀਨ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਵੱਡੀਆਂ ਉਮੀਦਾਂ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਪਰ ਆਮ ਆਦਮੀ ਪਾਰਟੀ ਦੇ ਮੰਤਰੀ ਲੋਕਾਂ ਨੂੰ ਧੋਖਾ ਦੇ ਰਹੇ ਨੇ। ਮੰਤਰੀ ਥਾਣਿਆਂ ਵਿੱਚ ਜਾ ਕੇ ਨਸ਼ਾ ਤਸਕਰਾਂ ਨੂੰ ਛੁਡਾ ਰਹੇ ਨੇ। ਭਾਜਪਾ ਨੇ ਕਿਹਾ ਕਿ ਮੰਤਰੀ ਧਾਲੀਵਾਲ ਕੋਲ ਕਿਹੜੀ ਸ਼ਕਤੀ ਜਾਂ ਕਾਨੂੰਨ ਹੈ ਕਿ ਉਹ ਆਪਣੇ ਹੁਕਮਾਂ ਤੇ ਨਸ਼ਾ ਤਸਕਰਾਂ ਨੂੰ ਜੇਲ੍ਹ ਦੀ ਬਜਾਏ ਨਸ਼ਾ ਛੁਡਾਊ ਕੇਂਦਰਾਂ ਵਿੱਚ ਭੇਜ ਰਹੇ ਨੇ। ਭਾਜਪਾ ਦਾ ਕਹਿਣਾ ਹੈ ਕਿ ਇਸ ਮਾਮਲੇ ਵਿੱਚ ਮੰਤਰੀ ਧਾਲੀਵਾਲ ਦਾ ਕੁਝ ਨਿੱਜੀ ਫਾਇਦਾ ਹੈ।
ਔਰ ਅੱਜ ਤੁਹਾਡਾ ਮੰਤਰੀ ਜਾ ਕੇ ਥਾਣਿਆਂ ਦੇ ਵਿੱਚ ਜਾ ਕੇ ਡਰੱਗ ਸਮਗਲਰ ਦੇ ਨਾਲ ਉਹਨੂੰ ਛੁਡਾਉਣ ਦੀ ਕੋਸ਼ਿਸ਼ ਕਰਦਾ, ਤੇ ਉਸ ਨੂੰ ਤੁਸੀਂ ਕੀ ਕਹੋਗੇ? ਮੈਂ ਜਿਹੜੀ ਤੁਹਾਡੇ ਨਾਲ ਅਸੀਂ ਅੱਜ ਸਾਰੀ ਡਿਟੇਲ ਸ਼ੇਅਰ ਕਰਾਂਗੇ। ਇਹ ਮਾਮਲਾ ਹੈ ਅਠਾਈ ਮਈ ਦਾ, ਅਜਨਾਲਾ ਪੁਲਿਸ ਥਾਣੇ ਦਾ। ਇਹ ਐਫ ਆਈ ਆਰ the copy ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਸੀਂ। ਕਰਨਵੀਰ ਸਿੰਘ ਤੇ ਸਹਿਜਪ੍ਰੀਤ ਸਿੰਘ ਦੋਨੋਂ ਗ੍ਰਿਫਤਾਰ ਹੋਏ ਨੇ ਔਰ ਇਹਨਾਂ ਕੋਲ ਤੁਸੀਂ ਦੇਖ ਸਕਦੇ ਹੋ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਹੋਈ। ਕਿੰਨੀ ਹੋਈ? ਪੰਜਾਹ ਗ੍ਰਾਮ ਹੈਰੋਇਨ। ਤੇ ਪੰਜਾਹ ਗ੍ਰਾਮ ਹੈਰੋਇਨ ਕਿਸ ਕੈਟਾਗਰੀ ਚ ਆਉਂਦੀ ਹੈ? ਕਮਰਸ਼ੀਅਲ ਕੈਟਾਗਰੀ ਚ ਆਉਂਦੀ ਹੈ। ਇਹ ਤੁਸੀਂ ਸਾਰੇ ਦੇਖ ਰਹੇ ਹੋ ਐਫ ਆਈ ਆਰ। ਔਰ ਇਹ ਆਮ ਆਦਮੀ ਪਾਰਟੀ ਦਾ ਟਮਾਟਰ ਵਾਲਾ ਮੰਤਰੀ, ਸ਼ਕਲ ਦੇਖ ਲਓ ਚੰਗੀ ਤਰ੍ਹਾਂ। ਇਹੀ ਨਹੀਂ ਹੋਇਆ, ਹੁਣ ਅਗਲੀ ਤੁਸੀਂ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਅਸੀਂ ਕੋਈ ਫੈਕਟਸ ਆਪਣੇ ਐਲੀਗੇਸ਼ਨ ਨਹੀਂ ਲਾ ਰਹੇ, ਫੈਕਟਸ ਦਿਖਾ ਰਹੇ ਹਾਂ। ਔਰ ਇਹ ਕੁਲਦੀਪ ਸਿੰਘ ਧਾਲੀਵਾਲ ਆਪਣੀ ਫੇਸਬੁੱਕ ਤੇ ਪੋਸਟ ਕਰਦਾ ਹੈ। ਇਹ ਉਹਦੀ ਫੇਸਬੁੱਕ ਹੈ। ਕੁਲਦੀਪ ਸਿੰਘ ਧਾਲੀਵਾਲ ਆਪਣੀ ਫੇਸਬੁੱਕ ਤੇ ਪੋਸਟ ਕੀ ਕਰਦਾ ਹੈ? ਆ ਕਰੋ, ਉਹ ਕਰਦਾ ਹੈ, ਅਜਨਾਲਾ ਥਾਣੇ ਵਿੱਚ ਨਸ਼ਾ ਕਰਨ ਵਾਲੇ ਲੜਕਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਮੈਂ ਅੱਜ ਥਾਣੇ ਜਾ ਕੇ ਉਹਨਾਂ ਨੂੰ ਨਸ਼ਾ ਸ਼ਕਤੀ ਕੇਂਦਰ ਭੇਜਣ ਦਾ ਆਦੇਸ਼ ਦਿੱਤਾ। ਇਹ ਸੌਰੀ, ਨਸ਼ਾ ਮੁਕਤੀ ਕੇਂਦਰ ਭੇਜਣ ਦਾ ਆਦੇਸ਼ ਦਿੱਤਾ, ਕਿਉਂਕਿ ਘੱਟ ਉਮਰ ਦੇ ਨੌਜਵਾਨ ਲੜਕੇ ਹਨ ਔਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਸਜ਼ਾ ਦੀ ਨਹੀਂ, ਇਲਾਜ ਦੀ ਲੋੜ ਹੈ। ਮੈਨੂੰ ਇੱਕ ਚੀਜ਼ ਇਹ ਦੱਸੋ, ਕਿਆ ਜਦੋਂ ਐਫ ਆਈ ਆਰ ਦਰਜ ਹੋਵੇ, ਕਿਹੜੇ ਸੰਵਿਧਾਨ 'ਚ ਲਿਖਿਆ, ਕਿਹੜੇ ਕਾਨੂੰਨ 'ਚ ਲਿਖਿਆ ਕਿ ਮੰਤਰੀ ਜਾ ਕੇ ਥਾਣੇ 'ਚ ਆਦੇਸ਼ ਦੇਗਾ? ਇਹ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ ਧਾਲੀਵਾਲ ਸਾਹਿਬ ਜਾ ਰਹੇ ਨੇ।
ਹਾਂਜੀ ਹਾਂਜੀ।
ਪਹਿਲਾਂ ਪੁੱਛੋ ਉਹਨਾਂ ਨੂੰ ਲੈ ਕੇ ਕਿਉਂ ਆਏ ਹੋ?
ਕੌਣ?
ਜੀ ਸਿੰਘ।
ਖੁਦ ਹੀ ਬਣਾਈ
ਹਮੇਸ਼ਾ ਮਸੀ ਗਿਆ
ਦਸ ਤੇ ਕਿੱਥੇ?
ਉਹ ਸਰ ਗਾੜੀ ਹੈ ਦੋ ਸਾਲ ਲਾਲ ਲਾਲ ਗਏ।
ਹਾਂ, ਹਾਂ,
ਅਸੀਂ ਕਾ
ਅਸੀਂ ਆ ਠੀਕ ਹੈ, ਮੁਲਾਜ਼ਮ ਕਿੰਨੇ
ਠੀਕ ਹੈ। ਫਿਰ ਟੋਟਲ ਸਰ ਮੁਲਾਜ਼ਮ ਇੱਥੇ ਹੈਗੇ ਨੂੰ ਆਏ
ਹਾਂ
ਜਿਹਦੇ ਜਿਹੜੀ ਮੁਲਾਜ਼ਮ ਬੈਠੇ ਨੇ, ਫਿਰ ਥਾਣੇ ਦੇ ਵਿੱਚ ਐਸੇ ਦਸ ਹੀ
ਛੱਡ ਦਿਓ ਉਹਨਾਂ ਨੂੰ, ਛੱਡ ਦਿਓ ਉਹਨਾਂ ਨੂੰ।
ਇੱਥੋਂ ਦੋ ਮੁੰਡੇ ਜਿਹੜੇ ਅਸੀਂ ਹੁਣੇ ਕਰ ਉਹ ਮੁੰਡਿਆਂ ਪੰਚਾਇਤ ਲਿਖ ਕੇ ਦੇ ਛੁਆ
ਜੋ ਜੀ ਜੋ ਸੋ ਪੰਚਾਇਤ ਨਾਲ ਲੈ ਕੇ
ਕੱਢੋ ਬਾਹਰ ਉਹਨਾਂ ਨੂੰ।
ਹਾਂ, ਬਾਅਦ ਉਹ ਕਿੱਥੇ ਉਹ ਤਾਂ ਕਹਿੰਦੇ ਪੀਂਦੇ, ਉਦੋਂ ਪਿੱਛੋਂ ਨਾਲ ਬਾਤ ਕਰਾ।
ਉਹ ਲੈ ਚੱਲ ਭੇਜ।
ਹਾਂ, ਹਾਂ ਹਾਂ, ਕਿਹੜੇ ਕਿਹੜੇ ਕੱਢੋ, ਇੱਕ ਇੱਕ ਮਿੰਟ ਜਲਦੀ ਤੇ ਕਰੋ।
ਚਲ ਆ ਜਾ ਕੋਈ।
ਜਿਹੜੇ ਦੋ ਮੁੰਡੇ ਉਹ ਉਹਨੂੰ ਬੁਲਾਓ।
ਸਫੀਰ ਤੇ ਸੁਖੀਰ ਹੈ ਯਾਰ, ਸੁਖੀਰ ਹਾਂਜੀ।
ਨਾ ਨਾ ਨਹੀਂ, ਨਹੀਂ ਨਹੀਂ, ਮੈਂ ਸੇ ਕੰਮ ਕਰੋ।
ਉਹ ਜਿਹੜੇ ਸੁਖੀਰ ਸਾਹਿਬ
ਸੁਖਬੀਰ ਹੈ ਕੋਲ ਬਈ ਤੂੰ ਸਿਲੈਕਟ ਕਰ। ਹਾਂ, ਠੀਕ ਹੈ, ਅੱਛਾ, ਕਲੋਜ਼ ਡਾਊਨ ਕਰ ਫਿਰ। ਹਾਂ, ਅੱਛਾ, ਫਿਰ ਦੁਬਾਰਾ ਦਾਖਲ ਕਰਾ ਦੇ, ਦੁਬਾਰਾ ਦਾਖਲ ਕਰਾ ਦੇ, ਠੀਕ ਹੈ, ਦੁਬਾਰਾ ਸੇ ਦੁਬਾਰਾ ਪੀਣੀ। ਹਾਂ, ਸਮੈਕ ਵੀ ਪੀਣੀ। ਹਾਂ, ਉਹ ਤੋਂ ਪੀਣਾ ਹੈਗਾ, ਸਮੈਕ ਪੀਣਾ, ਉਹ ਉਹਦਾ ਪੀਣਾ ਆ, ਤੇਰਾ ਇਲਾਜ ਕਰਾ ਕੇ। ਹਾਂ, ਦੇ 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 ਇਹਨੂੰ ਹਸਪਤਾਲ ਤੇ। ਹਾਂ, ਇਹਦਾ ਦੋ ਨੂੰ ਇਲਾਜ ਕਰੋ, ਇਹਨਾਂ ਦਾ ਇੱਥੇ, ਇਹਨਾਂ ਦਾ ਹਸਪਤਾਲ ਤੇ ਦੋ ਇਲਾਜ ਕਰੋ।
ਮਤਲਬ ਕਿ ਉਹ ਪਬਲਿਕ ਉਹਦਾ ਵੀ ਲਿਖਾ ਪੜੀ ਕਰਤੀ ਹੈ ਜਿਹੜੀ ਇਹਨਾਂ
ਕੋਈ ਗੱਲ ਪੰਚਾਇਤ ਨੇ ਕਿਹਾ ਕੋਈ ਕੋਈ ਗੱਲ ਵੇਚਣੀ ਦੀ ਜੇ ਕੋਈ ਪੀਂਦੇ ਹੋ ਬਾਕੀ ਆ, ਸਰਕਾਰ ਵੱਲੋਂ ਤੁਹਾਡਾ ਇਲਾਜ ਕਰਾ ਦੇਣੀ ਕੋਈ ਲੋੜ।
ਸਾਰਿਆਂ ਨੇ ਦੇਖਿਆ, ਕਹਿੰਦਾ ਵੇਚਣੀ ਨਹੀਂ, ਪੀਣੀ ਹੈ।
ਠੀਕ ਹੈ, ਹਾਂ, ਪਹਿਲਾਂ ਤੁਹਾਨੂੰ ਹੁਣੇ ਭੇਜ ਦੇ ਪਾਸ ਪਾਸੇ।
ਉਹ ਗਾਹਕ ਬੱਕੇ ਜਾ ਰਹੇ ਆ। ਅੱਗੇ ਵੀ ਦੇਖਣਾ ਜੀ, ਅੱਗੇ ਵੀ ਦੇਖੋ ਇਹ।
ਠੀਕ ਠੀਕ ਹੈ, ਪ੍ਰਸ਼ਾਸਨ ਨੇ ਇਹਨਾਂ ਦੋਵਾਂ ਦਾ ਹਸਪਤਾਲ ਭੇਜਣਾ।
ਉਹ ਲਿਖਾ ਪੜੀ
ਠੀਕ ਹੈ, ਹਾਂ ਹਾਂ।
ਇਹ ਕੋਈ ਅਸੀਂ ਕੋਈ ਫੇਕ ਵੀਡੀਓ ਨਹੀਂ ਬਣਾਈ ਆਮ ਆਦਮੀ ਪਾਰਟੀ ਵਾਂਗਰ। ਇਹ ਕੁਲਦੀਪ ਸਿੰਘ ਧਾਲੀਵਾਲ ਦੇ ਫੇਸਬੁੱਕ ਦੇ ਉੱਤੇ ਪਾਈ ਹੋਈ ਵੀਡੀਓ ਹੈ, ਉਹਦੇ ਹੀ ਫੇਸਬੁੱਕ ਤੋਂ ਅਸੀਂ ਇਹ ਤੁਹਾਡੇ ਸਾਹਮਣੇ ਰੱਖੀ ਹੈ।
ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant. ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਅੱਜ ਬੱਤੀਵਾਂ ਜਨਮ ਦਿਨ ਹੈ। ਇਸ ਮੌਕੇ ਤੇ ਸਿੱਧੂ ਦੇ ਤਿੰਨ ਗੀਤਾਂ ਦੀ ਐਲਬਮ ਮੂਸ ਪ੍ਰਿੰਟ ਦੇ ਨਾਂ ਨਾਲ ਰਿਲੀਜ਼ ਹੋਣ ਜਾ ਰਹੀ ਹੈ। ਇਸ ਨੂੰ ਲੈ ਕੇ ਪਿਤਾ ਬਲਕੌਰ ਸਿੰਘ ਨੇ ਦੱਸਿਆ ਕਿ ਮੌਤ ਤੋਂ ਪਹਿਲਾਂ ਸਿੱਧੂ ਖੁਦ ਦੇ, ਮੇਰੇ ਅਤੇ ਆਪਣੀ ਮਾਂ ਦੇ ਜਨਮ ਦਿਨ ਤੇ ਗੀਤ ਰਿਲੀਜ਼ ਕਰਦਾ ਸੀ। ਇਸ ਐਲਬਮ ਨੂੰ ਰਿਲੀਜ਼ ਕਰਨ ਦੇ ਪਿੱਛੇ ਵੀ ਇਹੀ ਮਕਸਦ ਹੈ ਕਿ ਸਿੱਧੂ ਵੱਲੋਂ ਚਲਾਇਆ ਗਿਆ ਇਹ ਸਿਲਸਿਲਾ ਰੁਕੇ ਨਾ। ਪਿਤਾ ਨੇ ਕਿਹਾ ਕਿ ਹਰ ਜਨਮ ਦਿਨ ਤੇ ਸਿੱਧੂ ਦੇ ਫੈਨਸ ਨੂੰ ਕੁਝ ਨਵਾਂ ਮਿਲਦਾ ਰਹੇ, ਇਸ ਲਈ ਇਹ ਕੋਸ਼ਿਸ਼ ਜਾਰੀ ਰਹੇਗੀ। ਸਿੱਧੂ ਦੇ ਜਿੰਨੇ ਵੀ ਗੀਤ ਰਿਕਾਰਡ ਨੇ, ਉਹਨਾਂ ਨੂੰ ਹੌਲੀ-ਹੌਲੀ ਰਿਲੀਜ਼ ਕੀਤਾ ਜਾ ਰਿਹਾ ਹੈ। ਇਸ ਐਲਬਮ ਦੇ ਵਿੱਚ ਵੀ ਸਿੱਧੂ ਨੂੰ ਚਾਹਣ ਵਾਲਿਆਂ ਨੂੰ ਉਹੀ ਮਿਲੇਗਾ ਜੋ ਉਹ ਸਿੱਧੂ ਤੋਂ ਉਸਦੇ ਜਿਉਂਦੇ ਜੀ ਚਾਹੁੰਦੇ ਸੀ। ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ ਉਹਨਾਂ ਦੇ ਅੱਠ ਗੀਤ ਰਿਲੀਜ਼ ਹੋਏ ਨੇ। ਉਹਨਾਂ ਦੇ ਸਾਰੇ ਗੀਤਾਂ ਨੂੰ ਪਹਿਲਾਂ ਵਾਂਗ ਹੀ ਪ੍ਰਸਿੱਧੀ ਮਿਲੀ ਹੈ। ਇਹ ਸਾਰੇ ਗੀਤ ਉਸਦੇ ਅਧਿਕਾਰਤ ਅਕਾਊਂਟ ਤੇ ਰਿਲੀਜ਼ ਕੀਤੇ ਗਏ ਸਨ। ਲੁਧਿਆਣਾ ਜ਼ਿਮਨੀ ਚੋਣਾਂ ਲਈ ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਇਸ ਵਿੱਚ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਪੰਜਾਬ ਭਾਜਪਾ ਮੁਖੀ ਸੁਨੀਲ ਜਾਖੜ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਅਤੇ ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਸਣੇ ਚਾਲੀ ਆਗੂਆਂ ਦੇ ਨਾਂ ਸ਼ਾਮਿਲ ਨੇ। ਇਸ ਸੀਟ ਤੇ ਉੱਨੀ ਜੂਨ ਨੂੰ ਵੋਟਾਂ ਪੈਣੀਆਂ ਨੇ ਅਤੇ ਤੇਈ ਜੂਨ ਨੂੰ ਨਤੀਜੇ ਆਉਣਗੇ। ਜ਼ਿਕਰਯੋਗ ਹੈ ਕਿ ਉੱਨੀ ਜੂਨ ਨੂੰ ਲੁਧਿਆਣਾ ਪੱਛਮੀ ਹਲਕੇ ਵਿੱਚ ਵੋਟਾਂ ਪੈਣੀਆਂ ਨੇ, ਇਸ ਲਈ ਹਰੇਕ ਪਾਰਟੀ ਆਪਣੇ ਉਮੀਦਵਾਰ ਨੂੰ ਜਿਤਾਉਣ ਲਈ ਪੂਰਾ ਜ਼ੋਰ ਲਾ ਰਹੀ ਹੈ। ਉੱਥੇ ਹੀ ਭਾਜਪਾ ਨੇ ਲੁਧਿਆਣਾ ਜ਼ਿਮਨੀ ਚੋਣਾਂ ਲਈ ਜੀਵਨ ਗੁਪਤਾ ਨੂੰ ਉਮੀਦਵਾਰ ਐਲਾਨਿਆ, ਜਿਨ੍ਹਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਪਾਰਟੀ ਨੇ ਚਾਲੀ ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਕੀਤੀ ਹੈ, ਜਿਸ ਵਿੱਚ ਪਾਰਟੀ ਦੇ ਵੱਡੇ ਆਗੂ ਨੇ ਜਿਨ੍ਹਾਂ ਨੇ ਹੁਣ ਕਮਰ ਕੱਸ ਲਈ ਹੈ। ਦੂਜੇ ਪਾਸੇ ਕਾਂਗਰਸ, ਅਕਾਲੀ ਦਲ ਤੇ ਆਮ ਆਦਮੀ ਪਾਰਟੀ ਨੇ ਵੀ ਚੋਣ ਪ੍ਰਚਾਰ ਕਰਨ ਲਈ ਪੂਰਾ ਜ਼ੋਰ ਲਗਾਇਆ ਹੋਇਆ ਹੈ। ਹੁਣ ਇਹ ਤਾਂ ਤੇਈ ਤਾਰੀਖ ਨੂੰ ਹੀ ਪਤਾ ਲੱਗੇਗਾ ਕਿ ਲੋਕ ਕਿਸ ਨੂੰ ਚੁਣਦੇ ਨੇ, ਕਿਸ ਦੀ ਮਿਹਨਤ ਰੰਗ ਲਿਆਵੇਗੀ। ਹਰੇਕ ਪਾਰਟੀ ਆਪਣੇ ਉਮੀਦਵਾਰ ਨੂੰ ਜੇਤੂ ਬਣਾਉਣ ਲਈ ਪੂਰੀ ਮਿਹਨਤ ਕਰ ਰਹੀ ਹੈ। ਪਿਛਲੇ ਇੱਕ ਹਫ਼ਤੇ ਦੌਰਾਨ ਪੰਜਾਬ ਵਿੱਚ ਕਰੋਨਾ ਵਾਇਰਸ ਦੇ ਮਾਮਲਿਆਂ ਵਿੱਚ ਤੇਜ਼ੀ ਨਾਲ ਵਾਧਾ ਹੋਇਆ ਹੈ। ਪੰਜਾਬ ਵਿੱਚ ਕਰੋਨਾ ਦੇ ਦੋ ਨਵੇਂ ਮਾਮਲੇ ਸਾਹਮਣੇ ਆਏ ਨੇ। ਸਿਹਤ ਵਿਭਾਗ ਦੀ ਤਾਜ਼ਾ ਰਿਪੋਰਟ ਮੁਤਾਬਿਕ ਇੱਕ ਹਫ਼ਤਾ ਪਹਿਲਾਂ ਜਿੱਥੇ ਸਿਰਫ ਬਾਰਾਂ ਐਕਟਿਵ ਕੇਸ ਸਨ, ਹੁਣ ਉਹਨਾਂ ਦੀ ਗਿਣਤੀ ਵੱਧ ਕੇ ਪੈਂਤੀ ਹੋ ਚੁੱਕੀ ਹੈ। ਖਾਸ ਗੱਲ ਇਹ ਹੈ ਕਿ ਸੂਬੇ ਵਿੱਚ ਸਭ ਤੋਂ ਵੱਧ ਮਾਮਲੇ ਲੁਧਿਆਣਾ 'ਚ ਦਰਜ ਕੀਤੇ ਗਏ ਨੇ। ਇੱਥੇ ਹੁਣ ਤੱਕ ਤੇਈ ਨਵੇਂ ਮਾਮਲੇ ਆ ਚੁੱਕੇ ਨੇ। ਪਿਛਲੇ ਚੌਵੀ ਘੰਟਿਆਂ ਵਿੱਚ ਇੱਥੇ ਦੋ ਨਵੇਂ ਮਾਮਲੇ ਸਾਹਮਣੇ ਆਏ ਨੇ, ਜਿਨ੍ਹਾਂ ਵਿੱਚੋਂ ਇੱਕ ਸ਼ਹਿਰੀ ਇਲਾਕੇ ਤੋਂ ਅਤੇ ਦੂਜਾ ਪੇਂਡੂ ਖੇਤਰ ਤੋਂ ਹੈ। ਗੁਰਦਾਸਪੁਰ ਦੇ ਥਾਣਾ ਦੀਨਾ ਨਗਰ ਅਧੀਨ ਆਉਂਦੇ ਪਿੰਡ ਗਾਂਧੀਆਂ ਵਿਖੇ ਪੰਜਾਬ ਐਂਡ ਸਿੰਧ ਬੈਂਕ the branch ਨੂੰ ਦੇਰ ਰਾਤ ਇੱਕ ਅਣਪਛਾਤੇ ਵਿਅਕਤੀ ਵੱਲੋਂ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੀ ਸਾਰੀ ਘਟਨਾ ਬੈਂਕ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ।
ਇਸ ਮੌਕੇ ਗੱਲਬਾਤ ਕਰਦਿਆਂ ਬੈਂਕ ਮੈਨੇਜਰ ਸੰਦੀਪ ਅਤਰੀ ਨੇ ਦੱਸਿਆ ਕਿ ਰੋਜ਼ ਦੀ ਤਰ੍ਹਾਂ ਉਹ ਸ਼ਾਮ ਵੇਲੇ ਬੈਂਕ ਬੰਦ ਕਰਕੇ ਘਰ ਚਲੇ ਗਏ ਤੇ ਸਵੇਰੇ ਕਿਸੇ ਦਾ ਉਹਨਾਂ ਨੂੰ ਫੋਨ ਆਇਆ ਕਿ ਬੈਂਕ ਨੂੰ ਅੱਗ ਲੱਗੀ ਹੋਈ ਹੈ। ਜਦ ਉਹਨਾਂ ਨੇ ਆ ਕੇ ਵੇਖਿਆ ਤਾਂ ਬੈਂਕ ਦੇ ਬਾਹਰਲੀ ਸਾਈਡ ਤੇ ਲੱਗੇ ਫਲੈਕਸ ਬੋਰਡ ਸਮੇਤ ਬਿਜਲੀ ਦੀਆਂ ਸਾਰੀਆਂ ਤਾਰਾਂ ਸੜ ਕੇ ਸੁਆਹ ਹੋ ਗਈਆਂ ਸਨ। ਜਦ ਬੈਂਕ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੀ ਜਾਂਚ ਕੀਤੀ ਗਈ ਤਾਂ ਉਸ ਵਿੱਚ ਦੇਖਿਆ ਗਿਆ ਕਿ ਇੱਕ ਨੌਜਵਾਨ ਰਾਤ ਕਰੀਬ ਬਾਰਾਂ ਵਜੇ ਹੱਥ ਵਿੱਚ ਪੈਟਰੋਲ ਦੀ ਕੈਨੀ ਲੈ ਕੇ ਆਉਂਦਾ ਹੈ ਤੇ ਉਸ ਵੱਲੋਂ ਪਹਿਲਾਂ ਬੈਂਕ ਦੇ ਉੱਤੇ ਪੈਟਰੋਲ ਸੁੱਟਿਆ ਜਾਂਦਾ ਹੈ ਤੇ ਬਾਅਦ ਦੇ ਵਿੱਚ ਅੱਗ ਲਗਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦੀ ਹੈ। ਇਸ ਸੰਬੰਧੀ ਦੀਨਾਨਗਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਾਰੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ।
ਮੈਂ ਸੰਦੀਪ ਅਤਰੀ, ਸ਼ਾਖਾ ਪ੍ਰਬੰਧਕ, ਪੰਜਾਬ ਐਂਡ ਸਿੰਧ ਬੈਂਕ ਗਾਂਧੀਆਂ। ਅਤੇ ਇੱਥੇ ਇੱਕ ਅਣਪਛਾਤੇ ਨੌਜਵਾਨ ਨੇ ਰਾਤ ਦੇ ਬਾਰਾਂ ਵਜੇ ਤੇਲ ਸੁੱਟ ਕੇ ਬ੍ਰਾਂਚ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ 'ਚੋਂ ਨਾਕਾਮਯਾਬ ਹੋਇਆ। ਬਾਹਰੋਂ ਬਾਹਰੋਂ ਬ੍ਰਾਂਚ ਨੂੰ ਨੁਕਸਾਨ ਹੋਇਆ। ਇਸ ਬਰ ਸੰਬੰਧੀ ਹਲਕਾ ਇੰਚਾਰਜ ਨੂੰ, ਜਿਹੜੇ ਇੱਥੇ ਲੋਕਲ ਅਥਾਰਟੀ ਹੈ, ਥਾਣੇ 'ਚ ਰਿਪੋਰਟ ਕਰ ਦਿੱਤੀ ਗਈ ਆ। ਉਹ ਮੌਕੇ 'ਤੇ ਆ ਕੇ ਚੈੱਕ ਕਰਕੇ ਗਏ ਆ ਅਤੇ ਅਸੀਂ ਉਹਨਾਂ ਨੂੰ ਐਪਲੀਕੇਸ਼ਨ ਦੇ ਦਿੱਤੀ ਹੈ ਕਿ ਇਹਨੂੰ ਸ਼ਿਕਾਇਤ ਨੂੰ ਦਰਜ ਕੀਤਾ ਜਾਏ ਅਤੇ ਇਹਦੇ 'ਤੇ ਕਾਰਵਾਈ ਕੀਤੀ ਜਾਏ। ਗਾਰਡ ਬ੍ਰਾਂਚ ਦਾ ਉਦੋਂ ਤੱਕ ਹੀ ਹੁੰਦਾ ਜਦੋਂ ਤੱਕ ਬ੍ਰਾਂਚ ਖੁੱਲ੍ਹੀ ਰਹਿੰਦੀ ਹੈ। ਜਦੋਂ ਬ੍ਰਾਂਚ ਬੰਦ ਹੁੰਦੀ ਹੈ, ਉਹ ਚਲਾ ਜਾਂਦਾ। ਮੈਂ ਅਥਾਰਟੀ ਨੂੰ ਦਰਖਾਸਤ ਕਰ ਦਾਂਗਾ, ਜੇ ਕੁਛ ਇੱਦਾਂ ਦਾ ਹੈਗਾ ਤਾਂ ਅਥਾਰਟੀ ਨੂੰ ਕਹਾਂਗਾ ਕਿ ਇਸ ਬਾਰੇ ਸੋਚਿਆ ਜਾਏ। ਬੈਂਕ ਦਾ ਕਾਫੀ ਨੁਕਸਾਨ ਹੋਣ ਤੋਂ ਬਚ ਗਿਆ, ਬਾਰ ਬਾਰ ਦਾ ਨੁਕਸਾਨ ਹੋਇਆ। ਬੋਰਡ ਨੂੰ ਅੱਗ ਲੱਗ ਗਈ, ਵਾਇਰਸ ਨੂੰ ਲੱਗੀ ਹੈ, ਸ਼ਟਰ ਨੂੰ ਲੱਗੀ ਹੈ ਅਤੇ ਅੰਦਰੋਂ ਠੀਕ ਹੈ, ਅੰਦਰੋਂ ਕੋਈ ਨੁਕਸਾਨ ਨਹੀਂ ਹੋਇਆ। ਬਾਹਰ ਦੇ ਬ੍ਰਾਂਚ 'ਚ ਤਾਂ ਕਦੀ ਕਿਸੇ ਨਾਲ ਕੁਛ ਇੱਦਾਂ ਦਾ ਨਹੀਂ ਸ਼ੱਕ ਦਾ ਦੇਖਿਆ ਜਾ ਰਿਹਾ ਕਿ ਕਿਸੇ ਨਾਲ ਕੋਈ ਲੜਾਈ ਝਗੜਾ ਸੀਗਾ। ਪਤਾ ਨਹੀਂ ਕੀ ਕਾਰਨ ਰਿਹਾ ਹੈ, ਕੀ ਸੋਚ ਰਹੀ ਹੈ ਪਿੱਛੇ ਇਹਦੇ। ਆਪਣੇ ਆਪ ਨੂੰ ਕਵਰ ਕੀਤਾ ਹੋਇਆ ਸੀ ਅਤੇ ਅਣਪਛਾਤਾ ਨਹੀਂ ਪਤਾ ਲੱਗਾ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਵੋ ਇਜਾਜ਼ਤ। ਧੰਨਵਾਦ।